ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਹਾਡੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਆਪਦਾ ਮਿਹਰ ਭਰਿਆ ਹੱਥ ਰੱਖੇ। ਤਾਂ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਮੇਰੀ ਬੇਟੀ ਸੁਨਿਧੀ, ਜੋ ਕਿ ਪੱਤਰਕਾਰਤਾ ਦੀ ਤੀਜੇ ਸਾਲ ਦੀ ਵਿਦਿਆਰਥਣ ਹੈ, ਮੇਰੇ ਨਾਲ ਹੈ ਜੀ। ਤਾਂ ਹਰ ਰੋਜ਼ ਦੀ ਤਰ੍ਹਾਂ ਸਾਡੀ ਦੋਨੇ ਪਿਓ ਧੀ ਦੀ ਬੇਨਤੀ ਹੈ ਜੀ ਕਿ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab ਹੈ ਜੀ, YouTube ਤੇ PBC Punjabi ਹੈ। ਤੁਹਾਡਾ ਅਖ਼ਬਾਰ YouTube, Facebook, Instagram, ਇਹ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤੁਹਾਡਾ ਅਖ਼ਬਾਰ ਜੋ ਤੁਸੀਂ ਪੰਜਾਬੀ ਦੇ ਵਿੱਚ ਟਾਈਪ ਕਰੋਗੇ ਫੇਸਬੁੱਕ, ਇੰਸਟਾਗ੍ਰਾਮ, YouTube ਤੇ, ਤੁਹਾਡੇ ਸਾਹਮਣੇ ਸਾਡਾ ਪੇਜ ਆ ਜਾਵੇਗਾ ਜੀ। ਤੇ PBC Punjab, PBC Punjabi English ਦੇ ਵਿੱਚ। ਤਾਂ ਇਹ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ ਦੋਸਤੋ। ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਕੋਈ ਖਬਰ ਦੇ ਵਿੱਚ ਕਮੀ ਲੱਗਦੀ ਹੈ ਜਾਂ ਕੋਈ ਤੁਹਾਨੂੰ ਹੋਰ ਲੱਗਦਾ ਹੈ ਜਾਂ ਕੋਈ ਤੁਹਾਡੇ ਆਲੇ ਦੁਆਲੇ ਦੀ ਖਬਰ ਹੈ ਜਿਹੜੀ ਤੁਹਾਨੂੰ ਲੱਗਦਾ ਵੀ ਉਹ ਪ੍ਰਕਾਸ਼ਿਤ ਹੋਣੀ ਚਾਹੀਦੀ ਹੈ, ਤਾਂ ਇਸ ਤਰ੍ਹਾਂ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਇੱਕ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਓ ਕਿ ਤੁਹਾਨੂੰ ਹਰ ਖਬਰ ਹੈ ਜਿਹੜੀ ਆਉਂਦੀ ਰਹੇ, ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਦੋਸਤੋ। ਸਾਡੇ ਲਈ ਸਬਸਕ੍ਰਾਈਬ ਕਰਨਾ, ਤੁਹਾਡਾ ਇੱਕ ਬਟਨ ਦੱਬਣਾ ਜਿਹੜਾ ਸਾਡੇ ਲਈ ਬਹੁਤ ਵੱਡੀ ਐਨਰਜੀ ਦਾ ਕੰਮ ਕਰਦਾ ਹੈ। ਤਾਂ ਖਬਰਾਂ ਦੀ ਸ਼ੁਰੂਆਤ ਦੋਸਤੋ ਕਰਦੇ ਹਾਂ। ਹਾਂਜੀ ਬੇਟਾ, ਕੀ ਖਬਰ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨੀ ਆਪਾਂ?
ਪਾਪਾ, ਬਰਨਾਲਾ ਸ਼ਹਿਰ ਦੇ ਵਿੱਚ ਲਗਾਤਾਰ ਚੋਰੀਆਂ, ਲੁੱਟ ਖੋਹਾਂ ਦੇ ਵਿੱਚ ਵਾਧਾ ਹੋ ਰਿਹਾ ਹੈ।
ਬਿਲਕੁਲ।
ਅੱਜ ਵੀ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸੇਖਾ ਰੋਡ ਤੇ ਇੱਕ ਚੋਰ ਨੇ ਇੱਕ ਘਰ ਦੇ ਵਿੱਚੋਂ ਲੱਖਾਂ ਰੁਪਏ ਨਕਦੀ ਚੋਰੀ ਕਰ ਲਿੱਤੀ ਹੈ। ਇਸ ਤੇ ਕੀ ਜਾਣਕਾਰੀ ਹੈ, ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਬਿਲਕੁਲ ਦੋਸਤੋ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਰਨਾਲਾ ਸ਼ਹਿਰ ਦੇ ਵਿੱਚ ਨਹੀਂ, ਪੂਰੇ ਖੈਰ ਆਲਰੇਡੀ ਪੰਜਾਬ ਦੇ ਵਿੱਚ ਇਹ ਸਾਰਾ ਮਸਲਾ ਕਾਫੀ ਵਧਿਆ ਪਿਆ। ਲੁੱਟਾਂ ਖੋਹਾਂ, ਗੋਲੀ ਚਲਾਉਣ ਦੀਆਂ ਵਾਰਦਾਤਾਂ, ਫਿਰੌਤੀ ਮੰਗਣ ਦੀਆਂ ਵਾਰਦਾਤਾਂ, ਚੋਰੀਆਂ, ਲੁੱਟਾਂ ਖੋਹਾਂ ਲਗਾਤਾਰ ਵਾਧਾ ਹੋ ਰਿਹਾ, ਇਸ 'ਚ ਕੋਈ ਦੋ ਰਾਏ ਨਹੀਂ ਹੈਗੀ। ਬਰਨਾਲਾ ਸ਼ਹਿਰ ਦੀ ਗੱਲ ਕਰੀਏ ਤਾਂ ਬਰਨਾਲਾ ਸ਼ਹਿਰ 'ਚ ਵੀ ਲਗਾਤਾਰ ਚੋਰੀਆਂ, ਲੁੱਟਾਂ ਖੋਹਾਂ ਨੇ, ਉਹਨਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਆਪਦੇ ਤੌਰ ਤੇ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈ ਕਿ ਚੋਰਾਂ ਨੂੰ, ਜੋ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਕਾਬੂ ਕੀਤਾ ਜਾ ਸਕੇ, ਪਰ ਲਗਾਤਾਰ ਲੁੱਟਾਂ ਖੋਹਾਂ ਇੰਨੀਆਂ ਜ਼ਿਆਦਾ ਹੋ ਰਹੀਆਂ। ਉੱਥੇ ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸਦਾ ਦੋਸਤੋ, ਤੁਸੀਂ ਪਿੱਛੇ ਜੇ ਮੇਰੇ ਫੇਸਬੁੱਕ ਪੇਜ ਤੇ, YouTube ਤੇ ਖਬਰ ਦੇਖੀ ਹੋਣੀ ਹੈ, ਇੱਕ ਸ਼ਹਿਰ ਦਾ ਬਿਲਕੁਲ ਸੰਘਣਾ ਖੇਤਰ ਸੀਗਾ ਜੀ, ਉਹ 'ਚ ਇੱਕ ਲੇਡੀਜ਼ ਲੰਘ ਰਹੀ ਸੀਗੀਆਂ ਤਿੰਨ, ਇੱਕ ਬੱਚੀ ਸੀਗੀ, ਦੋ ਲੇਡੀ ਸੀਗੀਆਂ। ਉਹਨਾਂ 'ਚੋਂ ਇੱਕ ਲੇਡੀਜ਼ ਦੇ ਮੋਢੇ ਤੇ ਪਰਸ ਟੰਗਿਆ ਹੋਇਆ ਸੀਗਾ, ਉਹ ਲੇਡੀਜ਼ ਦਾ ਪਰਸ ਹੈ ਜਿਹੜਾ ਖੋਹ ਕੇ ਲੈ ਗਏ। ਔਰ ਇਹ ਜਿਹੜੇ ਵਾਰਦਾਤਾਂ ਕਰਨ ਵਾਲੇ ਜ਼ਿਆਦਾਤਰ ਬਾਈਕ ਸਵਾਰ ਨੇ ਨਾ, ਤੁਸੀਂ ਇੱਕ ਗੱਲ ਨੋਟ ਕਰਿਓ, ਇਹਨਾਂ ਦੀ ਬਾਈਕ ਤੇ ਨੰਬਰ ਨਹੀਂ ਹੁੰਦਾ ਕਦੇ ਵੀ। ਇਹ ਬੜੀ ਨੋਟ ਕਰਨ ਵਾਲੀ ਗੱਲ ਹੈ ਬੇਟਾ। ਇਹਨਾਂ ਦੀਆਂ ਜਿਹੜੇ ਇਹ ਬਾਈਕਸ ਵਗੈਰਾ ਤੇ ਨਾ ਜ਼ਿਆਦਾਤਰ ਇਹ ਵਾਰਦਾਤਾਂ ਨੂੰ ਇੰਤਜ਼ਾਮ ਕਰਦੇ ਆ, ਇਹਨਾਂ ਦੇ ਨੰਬਰ ਜਿਹੜਾ ਨਹੀਂ ਹੁੰਦਾ, ਕੁਦਰਤੀ ਗੱਲ ਹੈ ਇਹ।
ਨੰਬਰ
ਤਾਂ ਉਹ ਫਿਰ ਨੈਚੁਰਲੀ ਗੱਲ, ਜਦੋਂ ਨੰਬਰ ਨਹੀਂ ਹੈ, ਮੂੰਹ ਸਿਰ ਢਕੇ ਹੋਏ ਆ, ਤਾਂ ਪੁਲਿਸ ਟਰੇਸ ਵੀ ਕਿੱਥੋਂ ਕਰੂਗੀ? ਨੈਚੁਰਲੀ ਇਹ ਵੀ ਗੱਲ ਹੈਗੀ ਆ। ਤਾਂ ਇਹ 'ਚ ਸਾਡੀ ਵੀ ਇੱਕ ਨਾ, ਭਾਰਤ ਦਾ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਡੀ ਵੀ ਇੱਕ ਡਿਊਟੀ ਬਣਦੀ ਹੈ ਵੀ ਤੁਸੀਂ ਜੇਕਰ ਕਿਤੇ ਬਿਨਾਂ ਨੰਬਰ ਬਾਈਕ ਦੇਖੋ, ਮੂੰਹ ਵਗੈਰਾ ਢਕੇ ਹੋਏ ਆ, ਤਾਂ that means ਇਹ ਨਹੀਂ ਹੈਗਾ ਵੀ ਹਰ ਬੰਦਾ ਚੋਰ ਹੀ ਹੋਊਗਾ।
ਬਟ ਥੋੜਾ ਅਲਰਟ
ਪਰ ਅਲਰਟ ਰਹੋ ਤੇ ਇਹਦੀ ਸੂਚਨਾ ਜਿਹੜੀ ਆਪਦੇ ਨਜ਼ਦੀਕੀ ਕੋਈ ਪੁਲਿਸ ਥਾਣਾ ਹੈਗਾ, ਪੁਲਿਸ ਚੌਂਕੀ ਹੈਗੀ ਆ, ਜਿੱਥੇ ਪੁਲਿਸ ਦਾ ਕੋਈ ਨਾਕਾ ਲੱਗਿਆ ਹੋਇਆ, ਉੱਥੇ ਜ਼ਰੂਰ ਦੱਸੋ, ਤਾਂ ਕਿ ਗੱਲ ਇਹ ਹੈ ਵੀ ਸਮਾਂ ਰਹਿੰਦਿਆਂ ਹੀ, ਵਾਰਦਾਤ ਤੋਂ ਪਹਿਲਾਂ ਹੀ ਪੁਲਿਸ ਘਟਨਾ ਹੋਣ ਤੋਂ ਪਹਿਲਾਂ ਹੀ ਰੋਕ ਸਕੇ। ਹਾਲਾਂਕਿ ਮੈਂ ਨਹੀਂ ਕਹਿੰਦਾ ਵੀ ਸਾਰੇ ਹੀ ਇਸ ਤਰ੍ਹਾਂ ਹੋਣਗੇ, ਇਹ ਨਹੀਂ ਮੈਂ ਕਹਿੰਦਾ ਬਿਲਕੁਲ ਵੀ। ਦੇਖੋ, ਗੱਲ ਇਹ ਹੈ, ਕਈ ਵਾਰੀ ਬੰਦਾ ਗਰਮੀ ਤੋਂ ਬਚਾਅ ਦੇ ਵਾਸਤੇ ਆਪਦਾ ਮੂੰਹ ਬੰਨ੍ਹ ਲੈਂਦਾ ਹੋਊ, ਕਰ ਲੈਂਦਾ, ਪਰ ਜ਼ਿਆਦਾਤਰ ਜੋ ਮੈਂ ਹੁਣ ਤੱਕ ਘਟਨਾਵਾਂ ਆਪਦੇ ਪੱਤਰਕਾਰੀ ਖੇਤਰ 'ਤੇ ਦੇਖੀਆਂ ਨੇ, ਤਾਂ ਉਹ ਵਿਦਆਊਟ ਨੰਬਰ ਪਲੇਟ ਹੋਣਗੇ ਤੇ ਮੂੰਹ ਸਿਰ ਢਕੇ ਹੋਏ ਹੋਣਗੇ। ਉਹ ਜ਼ਿਆਦਾਤਰ ਉਹਨਾਂ ਵੱਲੋਂ ਜੋ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਇਸ ਕਰਕੇ ਆਪਣੇ ਆਲੇ ਦੁਆਲੇ ਨਿਗਾਹ ਆਪਾਂ ਜ਼ਰੂਰ ਰੱਖਿਆ ਕਰੋ, ਇਹਦੀ ਸੂਚਨਾ ਪੁਲਿਸ ਨੂੰ ਨਾਲ ਦੀ ਨਾਲ ਦੇਣੀ ਚਾਹੀਦੀ ਹੈ। ਤਾਂ ਦੋਸਤੋ, ਖਬਰ ਤੇ ਆਉਣਾ, ਖਬਰ ਬਰਨਾਲਾ ਸ਼ਹਿਰ ਦੇ ਸੇਖਾ ਰੋਡ ਦੀ ਹੈ ਜੀ। ਸੇਖਾ ਰੋਡ ਦੇ ਵਿੱਚ ਨਾ ਦੁਪਹਿਰੇ 3 ਵਜੇ ਦੇ ਕਰੀਬ ਇੱਕ ਘਰ ਦੇ ਵਿੱਚੋਂ, ਜੋ ਫੇਸਬੁੱਕ ਤੋਂ ਮੇਰੇ ਸਾਹਮਣੇ ਜਾਣਕਾਰੀ ਆਈ ਹੈ ਤੇ ਜੋ ਪਰਿਵਾਰਕ ਮੈਂਬਰ ਆ ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਉਹ ਆਪਦੇ ਕਿਸੇ ਪਰਿਵਾਰਕ ਮੈਂਬਰ ਦੀ ਦਵਾਈ ਲੈਣ ਦੇ ਲਈ ਲੁਧਿਆਣੇ DMC ਹੈ ਜਿਹੜਾ ਗਏ ਹੋਏ ਸੀਗੇ। ਇਸ ਦੀ ਤੁਸੀਂ ਨਾ ਫੋਟੋ ਮੇਰੇ ਫੇਸਬੁੱਕ ਪੇਜ ਤੇ ਵੀ ਦੇਖ ਪਾਓਗੇ, ਜਿਹੜੀ ਘਟਨਾ ਹੋਈ ਹੈ ਚੋਰੀ ਦੀ, ਤੇ ਇਹਦੀ ਵੀਡੀਓ ਵੀ ਮੈਂ ਸੋਸ਼ਲ ਮੀਡੀਆ ਮੇਰੇ ਫੇਸਬੁੱਕ ਪੇਜਾਂ ਤੇ ਅਪਲੋਡ ਕਰੂੰਗਾ, ਮੈਂ YouTube ਤੇ ਅਪਲੋਡ ਕਰੂੰਗਾ, ਉੱਥੇ ਵੀ ਦੇਖ ਸਕਦੇ ਹੋ। ਇੱਕ ਨੌਜਵਾਨ ਮੁੰਡਾ ਹੈ ਜਿਹਦੇ ਮੋਢੇ ਤੇ ਬੈਗ ਟੰਗਿਆ ਹੋਇਆ ਹੈ, ਮੂੰਹ ਬਿਲਕੁਲ ਹੈਗਾ ਸਾਫ਼ ਦਿਖ ਰਿਹਾ ਹੈਗਾ, ਮੋਨਾ ਹੈ ਮੁੰਡਾ। ਉਹ ਆਉਂਦਾ ਜੀ ਗਲੀ ਦੇ ਵਿੱਚ ਤੇ ਗਲੀ ਦੇ ਵਿੱਚ ਦੇਖ ਕੇ, ਆਸੇ-ਪਾਸੇ ਦੇਖ ਕੇ ਉਹ ਘਰ ਦੇ ਵਿੱਚ ਚੋਰੀ ਕਰ ਲੈਂਦਾ ਹੈ। ਜੋ ਘਰ ਦੇ ਜੋ ਮਾਲਕ ਹੈਗੇ ਉਹਨਾਂ ਦੇ ਅਨੁਸਾਰ 3 ਤੋਂ 4 ਲੱਖ ਰੁਪਏ ਘਰ ਦੇ ਵਿੱਚ ਜੋ ਨਗਦੀ ਪਈ ਸੀਗੀ, ਉਹ ਉੱਥੋਂ ਚੋਰੀ ਕਰਕੇ ਲੈ ਜਾਂਦਾ ਹੈਗਾ। ਤੇ ਜਦੋਂ ਉਹ ਘਰ ਦੇ ਵਾਪਸ ਆਉਂਦੇ ਆ ਤਾਂ ਉਹਨਾਂ ਨੇ ਦੇਖਿਆ ਕਿ ਘਰ ਦੇ ਅੰਦਰ ਅਲਮਾਰੀ ਹੈ ਜਿਹੜੀ ਟੁੱਟੀ ਹੋਈ ਸੀ ਤੇ ਘਰ ਦੇ ਵਿੱਚ ਕਰੀਬ 3 ਤੋਂ 4 ਲੱਖ ਰੁਪਏ ਜਿਹੜਾ ਪਿਆ ਹੋਇਆ ਸੀਗਾ, ਉਹ ਚੋਰੀ ਹੋ ਚੁੱਕਿਆ ਸੀ। ਉਸ ਤੋਂ ਬਾਅਦ ਜਦੋਂ ਪਰਿਵਾਰ ਦੇ ਵੱਲੋਂ, ਘਰ ਦੇ ਮਾਲਕਾਂ ਦੇ ਵੱਲੋਂ CCTV footage ਦੇਖੀ ਗਈ ਤਾਂ ਉਹਨਾਂ ਦੇਖਿਆ ਕਿ ਇੱਕ ਨੌਜਵਾਨ ਮੁੰਡਾ ਜਿਹੜਾ ਉਹਨਾਂ ਦੇ ਘਰ ਦੇ ਦਰਵਾਜ਼ੇ ਤੇ ਚੜ੍ਹਦਾ ਹੋਇਆ ਨਜ਼ਰ ਆ ਰਿਹਾ ਸੀ, ਘਰ 'ਚ ਦਾਖਲ ਹੋਇਆ ਤੇ ਚੋਰੀ ਕਰਕੇ ਚਲਾ ਗਿਆ ਸੀ। ਇਸ ਸੰਬੰਧੀ ਉਹਨਾਂ ਦੇ ਵੱਲੋਂ ਬਰਨਾਲਾ ਦੇ ਵਿੱਚ ਸਿਟੀ 2 ਦੇ ਵਿੱਚ ਸ਼ਿਕਾਇਤ ਹੈ ਜਿਹੜੀ ਚੋਰੀ ਦੀ ਦਰਜ ਕਰਵਾ ਦਿੱਤੀ ਗਈ ਹੈ। ਉਧਰ ਸਿਟੀ 2 ਦੇ ਇੰਚਾਰਜ ਹੈ ਜਿਹੜੇ ਸਬ ਇੰਸਪੈਕਟਰ ਚਰਨਜੀਤ ਸਿੰਘ, ਉਹਨਾਂ ਕਿਹਾ ਕਿ ਆਸ-ਪਾਸ ਦੇ CCTV ਹੈ ਜਿਹੜੇ ਖੰਗਾਲੇ ਜਾ ਰਹੇ ਹੈਗੇ ਤੇ ਜਲਦੀ ਚੋਰ ਨੂੰ ਕਾਬੂ ਕਰ ਲਿਆ ਜਾਵੇਗਾ। ਤਾਂ ਇਹ ਸੀ ਖਬਰ ਦੋਸਤੋ। ਗੱਲ ਇਹ ਹੈ ਵੀ ਲਗਾਤਾਰ ਚੋਰੀਆਂ, ਲੁੱਟਾਂ ਖੋਹਾਂ ਵੱਧਦੀਆਂ ਜਾ ਰਹੀਆਂ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਵੀ ਜ਼ਰੂਰ ਧਿਆਨ ਦੇਣ ਦੀ ਲੋੜ ਹੈ ਤੇ ਆਪਾਂ ਵੀ ਥੋੜ੍ਹਾ ਸਤਰਕ ਰਹੀਏ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ।